ਜ਼ਿਲ੍ਹਾ ਗੁਰਦਾਸਪੁਰ ਦੇ ਸਰਪੰਚ ਪੰਚੇ ਨਵੇਂ ਚੁਣੇ ਗਏ ਸਨ ਉਹਨਾਂ ਨੂੰ ਅੱਜ ਬਟਾਲਾ ਦੀ ਦਾਣਾਮਾੜੀ ਵਿਖੇ ਸੌ ਚੁਕਾਈ ਜਾ ਰਹੀ ਆ ਤੇ ਇਸ ਮੋਏ ਪ੍ਰੋਗਰਾਮ ਚ ਮੁੱਖ ਮਹਿਮਾਨ ਸਰਦਾਰ ਕੁਲਦੀਪ ਸਿੰਘ ਦੀ ਢਾਲੀਵਾਲ ਕੈਬਨਿਟ ਮੰਤਰੀ ਹੋਣਗੇ ਉਹਨਾਂ ਦੇ ਨਾਲ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਹੋਏਗੀ ਐਮ ਐਲ ਏ ਅਮਨ ਸਿੰਘ ਸ਼ੈਰੀ ਕਲਸੀ ਐਮ ਐਲ ਏ ਗੁਰਦੀਪ ਸਿੰਘ ਰੰਧਾਵਾ ਜਿਹੜੇ ਆ ਉਹ ਇੱਥੇ હાજર ਹੋਣਗੇ ਸੋ ਤੁਹਾਨੂੰ ਦਿਖਾਉਨੇ ਆ ਪ੍ਰੋਗਰਾਮ ਦੀਆਂ ਲਾਈਕ ਤਸਵੀਰਾਂ 126755 ਨੂੰ 12855 ਨੂੰ ਟੋਟਲ ਜਿਹੜੇ ਉਹ 8475505 ਜਿਹੜੇ ਆ ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸੌ ਚੁੱਕ ਸਵਾਗਤ ਜਿਹੜਾ ਸੌ ਜਿਹੜੀ ਚਖਾਈ ਗਈ ਸਭਦਾਨ ਦੀ ਸੌ ਇਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ ਔਰ ਜਿੰਨੇ ਚੁਣੇ ਗਏ ਸਰਪੰਚ ਪੰਚ ਸੀਗੇ ਸਾਰੇ ਹਾਜ਼ਰ ਸੀਗੇ ਸਾਰੇ ਆਏ ਔਰ ਬੜਾ ਸਾਦਿਆਂ ਚ ਉਤਸ਼ਾਹ ਸੀਗਾ ਸਾਦਿਆਂ ਨੇ ਇੱਕ ਕਮਿਟਮੈਂਟ ਕੀਤੀ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ ਔਰ ਰੰਗਲਾ ਪੰਜਾਬ ਪੰਜਾਬ ਦੀ 70% ਬਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ ਜੇ ਪਿੰਡ ਸਾਡੇ ਸਾਫ਼ ਸੁਥਰੇ ਸੋਹਣੇ ਹੋਗੇ ਦੰਗਲੇ ਹੋ ਗਏ ਤਾਂ ਸਮਲੋ ਪੰਜਾਬ ਜਿਹੜਾ ਦੰਗਲਾ ਬਣ ਜੂ ਇਹ ਅਸੀਂ ਜਿਹੜਾ ਅੱਜ ਕਸਮ ਖਾਦੀ ਆ ਸਾਰੇ ਜਾਣਿਆਂ ਔਰ ਮੈਨੂੰ ਪੂਰਨ ਆਸ ਹੈ ਕਿ ਹਕਾਂ ਬਹੁਤ ਸਾਰੇ ਸਾਡੇ ਸਰਪੰਚ ਪੰਚ ਸਾ ਖਾਸ ਤੌਰ ਤੇ ਸਾਡੀਆਂ ਲੇਡੀਜ਼ ਸਾਡੀਆਂ ਮਾਵਾਂ ਪਹਿਣਾ ਪੜੀਆਂ ਲਿਖੀਆਂ ਉਹ ਚੁਣੀਆਂ ਗਈਆਂ ਜਿਹੜਾ ਵੀ ਬੰਦਾ ਪੜਿਆ ਲਿਖਿਆ ਹੁੰਦਾ ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਬੰਦਾ ਉਹ ਤੇ ਇਤਸ਼ਾ ਹੁੰਦਾ ਬੜਾ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ ਸੋ ਜਿੱਦਾਂ ਤੇ ਪੰਜ ਪੰਜ ਚੁਣੇ ਗਏ ਬਲਾਜਮੀ ਗਰਦਾਸਪੁਰ ਜ਼ਿਲ੍ਹੇ ਦਾ ਬਹੁਤ ਵਕਾਸ ਸੈਮੀਨਾਰ ਲਾਉਣ ਦੀ ਗੱਲ ਕਹੀ ਜੀ ਐਕਟ ਪੜਾਉਣ ਦੀ ਗੱਲ ਮੈਂ ਇਹਨਾਂ ਨੂੰ ਕਿਹਾ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਦੇਤੇ ਸੈਮੀਨਾਰ ਕਰਾਇਆ ਜਾਣ ਪੰਚਾਇਤ ਤੇ ਸਰਪੰਚਾਂ ਨੂੰ ਕੇਂਦਰ ਦੀਆਂ ਪੰਜਾਬ ਦੀਆਂ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਹਨ ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ ਕੀ ਉਹਨਾਂ ਨੂੰ ਹੱਕ ਹੈ ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਆ ਕਿੱਦਾਂ ਚਲਾਉਣੀ ਆ ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਤਕਰਾ ਹੈ ਬਹੁਤ ਸਾਰੇ ਪੰਚਾਂ ਸਰਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ ਉਹਨਾਂ ਨੇ ਕਿੱਦਾਂ ਕੰਮ ਕਰਦੋ ਸੋ ਮੈਂ ਡੀ ਸਾਹਿਬ ਨੂੰ ਕਹਿ ਦਿੱਤਾ ਡੀ ਡੀ ਪੀਓ ਸਾਹਿਬ ਨੂੰ ਕਹਿ ਦਿੱਤਾ ਸਾਡੇ ਮੈਕਪੇਰ ਨੂੰ ਅਸੀਂ ਅੰਮਤ ਸੱਚੀ ਬਲਵਾ ਦੇ ਸਮਿੰਦਰ ਦਸੰਬਰ ਮਹੀਨੇ ਜਿੱਥੇ ਵੀ ਬਲਾਕ ਲੈਵਲ ਤੇ ਸਮਿੰਦਰ ਜਿਹੜੇ ਕਰਵਾਵਾ ਸਾਡੀਆਂ ਮਾਮਾ ਸਾਰਾ ਤਨਖਾਹਿਆ ਕਰਾ ਦੇ ਤਾਂ ਕਿ ਕਹਣਾ ਬਾਦਲ ਦਲ ਨੂੰ ਤੇ ਹੁੜ ਕੀ ਕਹਣਾ ਕੱਲ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਇਤਿਹਾਸ ਪੜਿਆ ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ ਪਹਿਲੀ ਵਾਰ ਇੰਨਾ ਇਤਿਹਾਸਿਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ ਪਹਿਲੀ ਵਾਰ ਦਲੀਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ ਚ ਬਹੁਤ ਗਲਤ ਕੰਮ ਹੋਏ ਸਿੱਖ ਪੰਥ ਨੂੰ ਖਤਮ ਕਰ ਲਈ ਸਿੱਖ ਪੰਥ ਦੀਆਂ ਜਿਹੜੀਆਂ ਤਾਂ ਮਕਸਦ ਸਤਾਵਾ ਸੀ ਗਿਆ ਉਹਨਾਂ ਨੂੰ ਬਰਬਾਦ ਕਰ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਖੁਦ ਬੰਨੇ ਔਰ ਜਿਹੜਾ ਉਹ ਪਿਛਲੇ 15 ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ ਕਈ ਬਦਕਾਰੀ ਕਾਰ ਨਹੀਂ ਕੀਤਾ ਜੀ ਅਸੀਂ ਬਾਬਲ ਕਲਾਂ ਵਾਲਾ ਕਾਰ ਨਹੀਂ ਕੀਤਾ ਜੀ ਅਸੀਂ ਆਹ ਨਹੀਂ ਕੀਤਾ ਜੀ ਆਹ ਨਹੀਂ ਕੀਤਾ ਉਹਨਾਂ ਨੂੰ ਖਾਤ ਤੀਜ ਬੰਦ ਨਹੀਂ ਪਈ ਔਰ ਮੇਰਾ ਖਿਆਲ ਆ ਇਤਿਹਾਸ ਦੇ ਅੱچھے ਵੀ ਹੋਇਆ ਮੈਵਾਤੀ ਵੀ ਪੜਿਆ ਸੀਗਾ ਕਿ ਜਿੰਦੇ ਜੀ ਕਿਸੇ ਬੰਦੇ ਨੂੰ ਫਕਰੇ ਕੌਮ ਦਾ ਖਿਤਾਬ ਨਹੀਂ ਦਿੱਤਾ ਗਿਆ ਜਦੋਂ ਵੀ ਇਹ ਕਿਤਾਬ ਮਿਲਿਆ ਸਿੱਖ ਇਤਿਹਾਸ ਦੇ ਵਿੱਚ ਮਰਦਮ ਪ੍ਰੰਤ ਦਿੱਤਾ ਗਿਆ ਉਹਦੇ ਪਹਿਲੀ ਵਾਰ ਹੋਇਆ ਕਿ ਜਿੰਦੇ ਜੀ ਦਿੱਤਾ ਗਿਆ ਤੇ ਮਨ ਪ੍ਰੰਤ ਵਾਪਸ ਲਿਆ ਗਿਆ ਇਹ ਮੇਰਾ ਖਿਆਲ ਹੈ ਸਭ ਤੋਂ ਵੱਡੀ ਸਟੋਰੀ ਕਲਕੱਟਾ ਨਾਲ ਕਲ ਵਾਪਰੀ ਕਿ ਬਾਦਲ ਸਾਹਿਬ ਨੂੰ ਜਿਹੜਾ ਫਕੜੇ ਕੋਮ ਦਾ ਕਿਤਾਬ ਵਾਪਸ ਲਿਆ ਮੈਨੂੰ ਲੱਗਦਾ ਕਿ ਹੁਣ ਬਾਦਲ ਪਰਿਵਾਰ ਨੂੰ ਤੇ ਇਸ ਕਾਲੀਦਲ ਨੂੰ ਜਿਹੜੇ ਕੱਲ ਉੱਥੇ ਇਕੱਠੇ ਹੋਏ ਇਹਨਾਂ ਨੂੰ ਹੁਣ ਨੈਤਿਕਤਾ ਦੇ ਤੌਰ ਤੇ ਕੋਈ ਅਧਿਕਾਰ ਨਹੀਂ ਦਿਆ ਕਿ ਪੰਜਾਬ ਦੇ ਵਿੱਚ ਸਿਆਸਤ ਕਰਨ ਕੋਈ ਵੀ ਨਤਕਤਾਤਾ ਅਧਿਕਾਰ ਕਿਉਂਕਿ ਸਭ ਕੰਮ ਜਿਹੜੇ ਜਿਹੜੇ ਸਾਦੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਇਹਨਾਂ ਨੇ ਕੀਤੇ ਆ ਇਹਨਾਂ ਨੇ ਮੰਨੇ ਨਹੀਂ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਦੁਨੀਆ ਭਰ ਦੇ ਸਿੱਖਾਂ ਨੂੰ ਦੁਨੀਆ ਭਰ ਦੇ ਪੰਜਾਬੀਆਂ ਨਾਲ 15 ਸਾਲ ਝੂਠ ਬੋਲਿਆ ਕੱਲੋ ਝੂਠ ਤੇ ਸੱਚ ਦਾ ਜਿਹੜਾ ਨਤਾਰਾ ਹੋਇਆ ਸੋ ਮੈਂ ਸਮਝਦਾ ਕਿ ਆਪਣੇ ਆਪ ਹੀ ਕੱਲ ਦੀ ਕਾਰਵਾਈ ਤੋਂ ਬਾਅਦ ਬਾਦਲ ਕਹਿੰਦਾ ਜੀ ਉਸ ਕਾਲੀ ਦਲ ਦਾ ਜਿਹੜਾ ਕੱਲ ਉੱਥੇ ਲੀਡਰ ਗਏ ਸੀ ਨਾਤਿਕਤਾ ਦੇ ਤੌਰ ਤੇ ਸਿਆਸਤ ਕਰਨ ਦਾ ਹੱਕ ਜਿਹੜਾ ਪੂਰ ਤੋਂ ਤੇ ਖਤਮ ਹੋ ਗਿਆ ਉਹ ਉੱਥੇ ਗਈ ਕਹਿੰਦਾ ਕਾਲੀ ਦਲ ਦੀਆਂ ਜੜਾਂ ਜਿਹੜੀਆਂ ਪਤਾਲ ਚ ਨਹੀਂ ਉਹ ਛੱਡੋ ਪਤਾਲ ਚ ਅਗਲੇ ਜਿੱਥੇ ਆ ਸਾਰੇ ਜਿਹੜੇ ਇਕੱਤਰ ਹੋਏ ਨੇ ਅੱਜ ਸੌ ਚੁੱਕ ਸਮਾਗਮ ਜਿਹੜਾ ਹੋਇਆ ਜੀ ਔਰ ਅੱਜ ਤੋਂ ਬਾਅਦ ਇਹ ਆਸ ਕੀਤੀ ਜਾ ਸਕਦੀ ਹੈ ਵੀ ਜਿਹੜੇ ਹੁਣ ਸਾਡੇ ਸਰਪੰਚ ਸਾਡੇ ਮੈਂਬਰ ਸਹਿਬਾਨ ਪਿੰਡਾਂ ਦੀ ਨਿਹਾਰ ਬਦਲਣ ਦੇ ਵਿੱਚ ਪੂਰਾ ਆਪਣਾ ਰੋਲ ਅਦਾ ਕਰਨਗੇ ਮਾਦਾ ਭੈਣਾਂ ਨੂੰ ਸਾਨੂੰ ਅਧਿਕਾਰ ਦੇ ਦਿੱਤਾ ਗਿਆ ਵਾ ਕੋਈ ਪਰਸੈਂਟ ਦੇ ਵਿੱਚ ਤੇ ਜਦੋਂ ਜਦ ਕਿ ਉਹ ਮਰਦ ਕਰਦੇ ਆ ਕੰਮ ਉਹ ਉਹਦੇ ਬਾਰੇ ਕੀ ਦੇਖੋ ਮੈਂ ਤੁਹਾਨੂੰ ਦੱਸਦਾ ਵਾਂ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਆ ਬੇਸਿਕਲੀ ਜਦੋਂ ਇਲੈਕਸ਼ਨ ਵੀ ਲੜਦੇ ਨੇ ਉਹ ਮੈਨੂੰ ਲੱਗਦਾ ਵੀ ਕਰ ਕਰ ਵੀ ਜਿਹੜੇ ਨੇ ਜਾਦਾ ਮਰਦ ਹੀ ਜਿਆਦਾ ਪ੍ਰਚਾਰ ਲਈ ਜਾਂਦੇ ਹੁੰਦੇ ਨੇ ਬਟ ਕਹਿਣ ਦਾ ਭਾਵ ਜੇ ਜਿਹੜੀ ਲੇਡੀਜ਼ ਕੋਟੇ ਦੇ ਵਿੱਚ ਸੀਟ ਆ ਜਾਂਦੀ ਹੈ ਉੱਥੇ ਤੇ ਫਿਰ ਲੇਡੀਜ਼ ਹੀ ਖੜੇ ਕਰਨੇ ਪੈਂਦੇ ਨੇ ਚਾਹੇ ਸੋ ਆਦਮੀ ਆਪ ਹੋ ਜਾਵੇ ਜਾਂ ਉਹਦੀ ਮਿਸਿਸ ਹੋ ਜਾਵੇ ਸੋ ਜਿਹੜੇ ਜਿਹੜੇ ਸਰਪੰਚ ਬਣੇ ਨੇ ਉਹਨਾਂ ਨੂੰ ਵੀ ਤਗੜੇ ਹੋ ਕੇ ਕੰਮ ਕਰਨਾ ਚਾਹੀਦਾ ਜੀ ਬੜੀ ਪਰਮਾਤਮਾ ਦੀ ਕਿਰਪਾ ਹੋਈ ਬਖਸ਼ਿਸ਼ ਹੋਈ ਹੈ ਜਿਹੜਾ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਜੀ ਮੈਂ ਕੱਲ ਸੌਂਚੁੱਕ ਸਮਾਗਮ ਸੀਗਾ ਮੇਰਾ ਚੰਡੀਗੜ੍ਹ ਮੈਂ ਆਇਆ ਸੀਗਾ ਸੌਂਚੁੱਕ ਕੱਲ ਮੇਰਾ ਸਵਾਗੋ ਅੱਜ ਸਰਪੰਚਾਂ ਨੂੰ ਸੌਂਚਾਈ ਗਈ ਹੈ ਬੜੀ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਪ੍ਰਮਾਤਮਾ ਨੇ ਸਾਡੇ ਤੇ ਪਾਈ ਹੈ ਮੇਰੇ ਤੇ ਵੀ ਪਾਈ ਹੈ ਸਰਪੰਸ ਵਫਾਨ ਜਿੰਨੇ ਮੈਂਬਰ ਸਾਨੂੰ ਉਹਨਾਂ ਤੇ ਵੀ ਪਈ ਹੈ ਅਸੀਂ ਜਿਹੜੀ ਜ਼ਿੰਮੇਵਾਰੀ ਪਾਈ ਉਹ ਪੂਰੀ ਤਨਦੇਈ ਨਾਲ ਨਿਭਾਵਾਂਗੇ ਥੈਂਕ ਯੂ ਜੀ ਸੌ ਚੁੱਕ ਸਮਾਗਮ ਤੁਸੀਂ ਦੇਖਿਆ ਹੈ ਕਿਸ ਤਰ੍ਹਾਂ ਉਤਸ਼ਾਹ ਸੀ ਲੋਕਾਂ ਜਿਹੜੇ ਨਵੇਂ ਚੁਣੇਗੇ ਸਰਪੰਚ ਪੰਚ ਸੀ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਕੈਬਨਟ ਮੰਤਰੀ ਉਹਨਾਂ ਨੇ ਸੌ ਚੁੱਕਾਈ ਹੈ ਸਾਰਿਆਂ ਨੇ ਨਵੇਂ ਚੁਣੇਗੇ ਪੰਚਾਂ ਸਰਪੰਚਾਂ ਨੇ ਜਿਨ੍ਹਾਂ ਚ ਬਹੁ ਗਿੰਤੀ ਚ ਸਾਡੀਆਂ ਬੀਬੀਆਂ ਪੈਣਾ ਸਨ ਉਹਨਾਂ ਵੀ ਬੜੇ ਉਤਸ਼ਾਹ ਨਾਲ ਸੌ ਚੁੱਕੀ ਹੈ ਸੋ ਆਓ ਦੇਖਣਾ ਹੁਣ ਆਉਣ ਵਾਲਾ ਸਮਾਂ ਜਿਹੜਾ ਪੰਚਾਇਤੀ ਰਾਜ ਚ ਕਿਵੇਂ ਇਹ ਪੰਚ ਸਰਪੰਚ ਜਿਹੜੇ ਚੁਣਗੇ ਕਿਵੇਂ ਕੰਮ ਕਰਦੇ ਹਨ ਧੰਨਵਾਦ ਦੇਖਦੇ ਰਹੋ ਪੰਜਾਬ 24 ਤੁਹਾਡੇ ਤੱਕ ਸਹੀ ਖਬਰਾਂ ਪਹੁੰਚਾਉਣੀ ਹਮੇਸ਼ਾ ਪਾਬੰਦ ਰਹੇਗਾ ਧੰਨਵਾਦ